ਲਓ ਜੀ, ਕੈਨੇਡਾ ਸਰਕਾਰ ਵੱਲੋਂ ਪੰਜਾਬੀਆਂ ਨੂੰ ਸਿਟੀਜ਼ਨਸ਼ਿਪ ਦੇਣ ਲਈ ਕੀਤੇ ਜਾਣ ਵਾਲੇ ਨਵੇਂ ਬਦਲਾਅ ਦੀ ਹੋ ਰਹੀ ਹੈ ਤਿਆਰੀ, ਜਿਸ ਬਾਰੇ ਅੱਗੇ ਵੀਡੀਓ ਵਿੱਚ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ latestimmigration news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। IRCC ਵੱਲੋਂ ਤਾਜ਼ਾ ਜਾਣਕਾਰੀ ਵਿੱਚ ਦੱਸਿਆ ਗਿਆ ਹੈ ਕਿ 2027 ਵਿੱਚ ਸਿਟੀਜ਼ਨਸ਼ਿਪ ਲਈ ਅਪਲਾਈ ਕਰਨ ਵਾਲੇ ਸਾਰੇ ਐਪਲੀਕੈਂਟਸ ਨੂੰ ਬਾਇਓਮੈਟ੍ਰਿਕ ਕਰਨਾ ਲਾਜ਼ਮੀ ਕੀਤਾ ਜਾਵੇਗਾ। ਪਰ ਹੁਣ ਸਿਟੀਜ਼ਨਸ਼ਿਪ ਲਈ ਅਪਲਾਈ ਕਰਨ ਵਾਲੇ ਐਪਲੀਕੈਂਟਸ ਦੇ ਸਿਰਫ ਫਿੰਗਰਪ੍ਰਿੰਟ ਲਏ ਜਾਂਦੇ ਹਨ ਸਿਕਿਉਰਿਟੀ ਅਤੇ ਆਇਡੈਂਟੀਟੀ ਚੈੱਕ ਕਰਨ ਲਈ। ਪਰ 2027 ਤੋਂ ਫਿੰਗਰਪ੍ਰਿੰਟਸ ਦੇ ਨਾਲ ਫੇਸ਼ੀਅਲ ਰਿਕੋਗਨਾਈਜੇਸ਼ਨ ਡਾਟਾ ਵੀ ਲੈਣ ਦੀ ਤਿਆਰੀ ਹੋ ਰਹੀ ਹੈ ਸਿਟੀਜ਼ਨਸ਼ਿਪ ਐਪਲੀਕੇਸ਼ਨ ਨੂੰ ਸਵੀਕਾਰ ਕਰਨ ਲਈ। ਤੇ ਦੱਸਿਆ ਗਿਆ ਕਿ ਐਪਲੀਕੈਂਟ ਦਾ ਬਾਇਓਮੈਟ੍ਰਿਕ ਡਾਟਾ ਨੈਸ਼ਨਲ ਅਤੇ ਇੰਟਰਨੈਸ਼ਨਲ ਡਾਟਾਬੇਸ ਨਾਲ ਵੀ ਵੈਰੀਫਾਈ ਕੀਤਾ ਜਾਵੇਗਾ ਫਰਾਡ ਨੂੰ ਘਟਾਉਣ ਲਈ। ਤੇ ਨਵੇਂ ਰੂਲ ਨੂੰ ਲਾਗੂ ਕਰਨ ਲਈ ਪਾਰਟ 1 ਕੈਨੇਡਾ ਗੈਜਟ 2026 ਲਈ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਫਾਈਨਲ ਪਾਰਟ 2 ਕੈਨੇਡਾ ਗੈਜਟ ਲਈ 2027 ਵਿੱਚ ਪਲਾਨ ਕੀਤਾ ਜਾਵੇਗਾ, ਜਿਸ ਨਾਲ ਇਹ ਰੂਲ ਫਾਈਨਲ ਵਿੱਚ ਲਾਗੂ ਹੋਵੇਗਾ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।